ਗੁਰਦਾਸਪੁਰ ਦੇ ਕਸਬਾ ਢਾੜੀਵਾਲ ਥਾਣੇ ਦੀ ਪੁਲਿਸ ਨੇ 24 ਘੰਟੇ ਦੇ ਅੰਦਰ ਮੋਬਾਈਲ ਦੀ ਦੁਕਾਨ ਦੇ ਕੰਦ ਪੜ ਕੇ ਅੰਦਰੋਂ ਮੋਬਾਈਲ ਅਤੇ ਐਸੈਸਰੀ ਚੋਹੀ ਕਰਨ ਵਾਲੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਹੈ ਚੋਰ ਦੀ ਗ੍ਰਿਫਤਾਰੀ ਸੀਸੀਟੀਵੀ ਕਾਟੇ ਅਤੇ ਆਲ ਦੋਦੇ ਲੋਕਾਂ ਦੇ ਕੋਲੋਂ ਕੀਤੀ ਗਈ ਪੁੱਛਗਿੱਛ ਤੋਂ ਬਾਅਦ ਕੀਤੀ ਗਈ ਹੈ ਹਾਲਾਂਕਿ 20 ਸਾਲ ਦੇ ਨੌਜਵਾਨ ਚੋਰ ਦੀ ਇਹ ਪਹਿਲੀ ਚੋਰੀ ਹੈ ਪੁਲਿਸ ਦੇ ਮੁਤਾਬਿਕ ਚੋਰ ਨੇ ਦੱਸਿਆ ਹੈ ਕਿ ਉਸਨੇ ਪਹਿਲੀ ਵਾਰ ਆਪਣੀ ਮਾਂ ਦੀ ਬਿਮਾਰੀ ਦਾ ਇਲਾਜ ਕਰਾਉਣ ਦੇ ਲਈ ਇਹ ਚੋਰੀ ਕੀਤੀ ਹੈ ਪੁਲਿਸ ਨੇ ਚੋਰੀ ਦੇ ਸਾਈ ਮੌਜੂਦ ਅਤੇ ਇੱਕ ਸਪੀਕਰ ਵੀ ਚੋਰ ਦੇ ਕੋਲੋਂ ਬਰਾਮਦ ਕੀਤਾ ਹੈ ਜਦ ਕਿ ਬਾਕੀ ਸਮਾਨ ਬਾਰੇ ਹਜੇ ਪੁਲਿਸ ਵੱਲੋਂ ਉਤੋ ਪੁੱਛਗਿੱਛ ਜਾਰੀ ਹੈ ਸਰ ਮੇਰਾ ਨਾਮ ਜੀ ਗੋਰਵ ਲੁਖੜਾ ਔਰ ਮੇਰੀ ਦੁਕਾਨ ਜਿਹੜੀ ਨਹਿਰ ਦੇ ਉੱਪਰ ਹੀ ਹੈ ਗੋਰਮੋਬਾਈਲ ਰਿਪੇਅਰ ਦੇ ਨਾਮ ਤੇ ਔਰ ਪਰਸੋ ਜਦੋਂ ਸਵੇਰੇ ਮੈਂ ਦੁਕਾਨ 10:30 ਵਜੇ ਖੋਲੀ ਹੈ ਤੇ ਜਦੋਂ ਮੈਂ ਅੰਦਰ ਵੜਿਆ ਤੇ ਸਾਈਡ ਵਾਲੀ ਕੰਧ ਜਿਹੜੀ ਦੁਆਰ ਨੇ ਤੋੜੀ ਸੀਗੀ ਉਹ ਜਿਹਦੇ ਵਿੱਚ ਜਿੰਨੇ ਮੋਬਾਈਲ ਰਿਪੇਅਰ ਵਾਲੇ ਜੋ ਮੇਰੀ ਐਸੈਸਰੀ ਸਾਰਾ ਸਮਾਨ ਉਹ ਲੈ ਗਿਆ ਉਹਦੇ ਵਿੱਚ ਮੇਰੀ ਐਲਸੀਡੀ ਤੋੜਤੀ ਏਸੀ ਤੋੜ ਦਿੱਤਾ ਗਿਆ ਔਰ ਜਿੰਨਾ ਵੀ ਇੱਥੇ ਮੇਰਾ ਸਮਾਨ ਜਿਹੜਾ ਨਿੱਕਾ ਮੋੜਾ ਸਾਰਾ ਖੁਰਦ-ਬੁਰਦ ਕਰ ਦਿੱਤਾ ਉਹ ਜਿਹੜੇ ਮੇਰੇ ਵਧੀਆ ਕੀਮਤੀ ਟੂਲ ਸੀ ਉਹ ਵੀ ਉਹ ਨਾਲ ਆਪਣੇ ਲੈ ਗਿਆ ਉਹ ਓਲਮ ਲਾ ਕੇ ਕਾਫੀ ਸਾਰਾ ਉਹ ਨੁਕਸਾਨ ਮੇਰੀ ਦੁਕਾਨ ਦਾ ਕਰ ਗਿਆ ਵਾ ਮੈਂ ਸੀਸੀਟੀਵੀ ਕੈਮਰੇ ਲਗਾਏ ਆ ਉਹ ਚੋਰ ਨੇ ਪਹਿਲਾਂ ਮੇਰੀ ਛੱਤ ਦੇ ਉੱਪਰ ਚੜ੍ਹ ਕੇ ਬਾਹਰ ਦੇ ਸੀਸੀਟੀਵੀ ਕੈਮਰੇ ਜਿਹੜੀ ਤਾਰ ਖਿੱਚੀ ਆ ਔਰ ਇਧਰ ਵਾਲਾ ਕੈਮਰਾ ਤੋੜ ਦਿੱਤਾ ਉਹਨੇ ਔਰ ਅੰਦਰ ਵੜ ਕੇ ਉਹ ਜਦੋਂ ਆਇਆ ਵਾਲਾ ਕੈਮਰਾ ਆਪਣਾ ਨੂੰ ਤੋੜਨ ਲੱਗਾ ਉਹਦੇ ਵਿੱਚ ਮਾੜੀ ਉਹਦੀ ਫੁਟੇਜ ਆਈ ਹੈ ਇਹਦੀ ਕੰਪਲੇਂਟ ਕੀਤੀ ਉਹਨਾਂ ਨੂੰ ਦੱਸਿਆ ਸਾਰੀ ਗੱਲ ਬਾਤ ਕੀ ਕਰਦੇ ਵੀ ਜਲਦੀ ਜਲਦੀ ਉਹ ਚੋਰ ਨੂੰ ਫੜਿਆ ਜਾਵੇ ਕਿ ਜੋ ਸਾਡਾ ਬੰਦਾ ਤੁਹਾਨੂੰ ਵਾਪਸ ਕੀਤਾ ਜਾਵੇ ਧਾਰੀਵਾਲ ਆਪਣੇ ਚੋਰੀ ਹੋਈ ਸੀ ਮੋਬਾਈਲਾਂ ਦੀ ਦੁਕਾਨ ਤੇ ਤੇ ਉਹ ਤੇ ਜਿਹੜੀ ਕਾਰਵਾਈ ਕਰਦੇ ਧਾਰੀਵਾਲ ਲੁਧਿਆਣਾ ਮਹੱਲੇ ਦਾ ਲੜਕਾ ਵਿਜੇ ਆ ਉਹਨੂੰ ਅਰੈਸਟ ਕੀਤਾ ਤੇ ਉਹਦੇ ਕੋਲ ਸਾਨੂੰ 28 ਮੋਬਾਈਲ ਤੇ ਇੱਕ ਸਪੀਕਰ ਜਿਹੜਾ ਰਿਕਵਰ ਹੋਇਆ ਇਦੋਂ ਚੋਰੀ ਕੀਤੀ ਸੀ ਔਰ ਬਹੁਤ ਜਲਦੀ ਫੜ ਲਿਆ ਹਾਂਜੀ ਹਾਂਜੀ ਚੋਰੀ ਨੇ ਰਾਤ ਨੂੰ ਕੀਤੀ ਸੀ ਤੇਨੂੰ ਨੈਕਸਟ ਡੇ 24 ਘੰਟੇ ਦੇ ਅੰਦਰ ਅੰਦਰ ਹੀ ਜਿਹੜਾ ਇਹਨੂੰ ਅਰੈਸਟ ਕਰ ਲਿਆ ਗਿਆ ਹੈ ਸੀਸੀਟੀਵੀ ਫੁਟੇਜ ਦਾ ਦਰਤਾਈ ਜਾਂ ਟੈਕਨੀਕਲ ਹਾਂਜੀ ਸੀਸੀਟੀਵੀ ਫੁਟੇਜ ਦਾ ਤੇ ਹੋਰ ਵੀ ਜਿਹੜੇ ਵੀ ਸਾਨੂੰ ਆਪਣੇ ਲੋਕਾਂ ਨੇ ਜਿਹੜੀ ਦਿੱਤੀ ਇਨਫੋਰਮੇਸ਼ਨ ਉਹਦੇ ਤੇ ਕਾਰਵਾਈ ਕਰਦੇ ਜਿਹੜਾ ਇਹਨੂੰ ਫੜਿਆ ਕੀ ਕੁਝ ਵੀ ਚੋਈ ਹੈ ਤੇ ਕੀ ਮੰਨਿਆ ਸੀ ਕਿ ਕਿਉਂ ਚੋਰੀ ਕਰਦਾ ਹੈ ਪਹਿਲੇ ਵੀ ਕੀਤੀ ਕੋਈ ਚੋਰੀ ਨਹੀਂ ਪਹਿਲਾਂ ਤਾਂ ਕੋਈ ਐਫਆਰ ਦਰਜ ਨਹੀਂ ਹੈਗੀ ਤੇ ਦੱਸ ਰਿਹਾ ਕਿ ਘਰ ਦੀ ਕੋਈ ਨਹੀਂ ਸੀਗੀ ਕੋਈ ਜ਼ਰੂਰ ਸੀਗੀ ਕਿ ਉਹ ਉਹਦੇ ਕਰਕੇ ਨੇ ਚੋਰੀ ਕੀਤੀ ਹੈ ਕਿੰਦਾ ਦੀ ਜਰੂਰਤ ਆਸੇ ਇਹ ਤੇ ਉਹ ਆਪਣੇ ਉਹਨੇ ਇਹੀ ਦੱਸਿਆ ਮੇਰੀ ਮਾਂ ਬਿਮਾਰ ਸੀਗੀ ਕਿੰਨੀ ਕੇਜ ਹੈ ਲੜਕੇ ਲੜਕੇ ਦੀ ਥੋੜੀ 20 ਸਾਲ ਦੀ ਹੈ ਸਰ ਮੇਰਾ ਨਾਮ ਜੀ ਗੋਰਵ ਲੋਖੜਾ ਔਰ ਮੇਰੀ ਦੁਕਾਨ ਜਿਹੜੀ ਨਹਿਰ ਦੇ ਉੱਪਰ ਹੀ ਹੈ ਗੋਰਮੋਬਾਈਲ ਰਿਪੇਅਰ ਦੇ ਨਾਮ ਤੇ ਔਰ ਪਰਸੋ ਜਦੋਂ ਸਵੇਰੇ ਮੈਂ ਦੁਕਾਨ 10:30 ਵਜੇ ਖੋਲੀ ਹੈ ਤੇ ਜਦੋਂ ਮੈਂ ਅੰਦਰ ਵੜਿਆ ਤੇ ਸਾਈਡ ਵਾਲੀ ਕੰਧ ਜਿਹੜੀ ਦੁਆਰ ਨੇ ਤੋੜੀ ਸੀਗੀ ਉਹ ਜਿਹਦੇ ਵਿੱਚ ਜਿੰਨੇ ਮੋਬਾਈਲ ਰਿਪੇਅਰ ਵਾਲੇ ਜੋ ਮੇਰੀ ਐਸੈਸਰੀ ਸਾਰਾ ਸਮਾਨ ਉਹ ਲੈ ਗਿਆ ਉਹਦੇ ਵਿੱਚ ਮੇਰੀ ਐਲਸੀਡੀ ਤੋੜਤੀ ਐਸੀ ਤੋੜ ਦਿੱਤਾ ਗਿਆ ਔਰ ਜਿੰਨਾ ਵੀ ਇੱਥੇ ਮੇਰਾ ਸਮਾਨ ਜਿਹੜਾ ਨਿੱਕਾ ਮੋੜਾ ਸਾਰਾ ਖੁਰਦ-ਬੁਰਦ ਕਰ ਦਿੱਤਾ ਉਹ ਜਿਹੜੇ ਮੇਰੇ ਵਧੀਆ ਕੀਮਤੀ ਟੂਲ ਸੀ ਉਹ ਵੀ ਉਹ ਨਾਲ ਆਪਣੇ ਲੈ ਗਿਆ ਉਹ ਉਹ ਲਮ ਲਾ ਕੇ ਕਾਫੀ ਸਾਰਾ ਉਹ ਨੁਕਸਾਨ ਮੇਰੀ ਦੁਕਾਨ ਦਾ ਕਰ ਗਿਆ ਵਾ ਮੈਂ ਸੀਸੀਟੀਵੀ ਕੈਮਰੇ ਲਗਾਏ ਆ ਉਹ ਚੋਰ ਨੇ ਪਹਿਲਾਂ ਮੇਰੀ ਛੱਤ ਦੇ ਉੱਪਰ ਚੜ੍ਹ ਕੇ ਬਾਹਰ ਦੇ ਸੀਸੀਟੀਵੀ ਕੈਮਰੇ ਜਿਹੜੀ ਤਾਰ ਖਿੱਚੀ ਆ ਔਰ ਇਧਰ ਵਾਲਾ ਕੈਮਰਾ ਤੋੜ ਦਿੱਤਾ ਉਹਨੇ ਔਰ ਅੰਦਰ ਵੜ ਕੇ ਉਹ ਜਦੋਂ ਆਇਆ ਵਾਲਾ ਕੈਮਰਾ ਆਪਣਾ ਇਹਨੂੰ ਤੋੜਨ ਲੱਗਾ ਉਹਦੇ ਵਿੱਚ ਮਾੜੀ ਉਹਦੀ ਫੁਟੇਜ ਆਈ ਹੈ ਇਹਦੀ ਕੰਪਲੇਂਟ ਕੀਤੀ ਉਹਨਾਂ ਨੂੰ ਦੱਸਿਆ ਸਾਰੀ ਗੱਲ ਬਾਤ ਕੀ ਕਰਦੇ ਵੀ ਜਲਦੀ ਜਲਦੀ ਉਹ ਚੋਰ ਨੂੰ ਫੜਿਆ ਜਾਵੇ ਕਿ ਜੋ ਸਾਡਾ ਬੰਦਾ ਤੁਹਾਨੂੰ ਵਾਪਸ ਕੀਤਾ ਜਾਵੇ ਔਰ ਧਾਰੀਵਾਲ ਆਪਣੇ ਚੋਰੀ ਹੋਈ ਸੀ ਮੋਬਾਈਲਾਂ ਦੀ ਦੁਕਾਨ ਤੇ ਤੇ ਉਹ ਤੇ ਜਿਹੜੀ ਕਾਰਵਾਈ ਕਰਦੇ ਧਾਰੀਵਾਲ ਲੁਧਿਆਣਾ ਮਹੱਲੇ ਦਾ ਲੜਕਾ ਵਿਜੇ ਆ ਉਹਨੂੰ ਅਰੈਸਟ ਕੀਤਾ ਤੇ ਉਹਦੇ ਕੋਲੋਂ ਸਾਨੂੰ 28 ਮੋਬਾਈਲ ਤੇ ਐਕਸਪੀਕ ਜਿਹੜਾ ਰਿਕਵਰ ਹੋਇਆ ਕਿ ਦੋ ਚੋਰੀ ਕੀਤੀ ਸੀ ਔਰ ਬਹੁਤ ਜਲਦੀ ਫੜ ਲਿਆ ਹਾਂਜੀ ਹਾਂਜੀ ਚੋਰੀ ਨੇ ਰਾਤ ਨੂੰ ਕੀਤੀ ਸੀ ਤੇਨੂੰ ਨੈਕਸਟ ਡੇ 24 ਘੰਟੇ ਦੇ ਅੰਦਰ ਅੰਦਰ ਹੀ ਜਿਹੜਾ ਇਹਨੂੰ ਅਰੈਸਟ ਕਰ ਲਿਆ ਗਿਆ ਸੀ ਸੀ ਟੀ ਵੀ ਫੁਟੇਜ ਦਾ ਦਰਤਾਈ ਜਾਂ ਟੈਕਨੀਕਲ ਹਾਂਜੀ ਸੀ ਸੀ ਟੀ ਵੀ ਫੁਟੇਜ ਦਾ ਤੇ ਹੋਰ ਵੀ ਜਿਹੜੀ ਵੀ ਸਾਨੂੰ ਆਪਣੇ ਲੋਕਾਂ ਨੇ ਜਿਹੜੀ ਦਿੱਤੀ ਇਨਫੋਰਮੇਸ਼ਨ ਉਹਦੇ ਤੇ ਕਾਰਵਾਈ ਕਰਦੇ ਜਿਹੜਾ ਇਹਨੂੰ ਫੜਿਆ ਕੀ ਕੁਝ ਵੀ ਚੋਈ ਹੈ ਤੇ ਕੀ ਮੰਨਿਆ ਸੀ ਕਿ ਕਿਉਂ ਚੋਰੀ ਕਰਦਾ ਹੈ ਪਹਿਲੇ ਵੀ ਕੀਤੀ ਕੋਈ ਚੋਰੀ ਨਹੀਂ ਪਹਿਲਾਂ ਤਾਂ ਕੋਈ ਐਫ ਆਰ ਦਰਜ ਨਹੀਂ ਹੈਗੀ ਤੇ ਦੱਸ ਰਿਹਾ ਕਿ ਘਰ ਦੀ ਕੋਈ ਨਹੀਂ ਸੀਗੀ ਕੋਈ ਜ਼ਰੂਰ ਸੀਗੀ ਕਿ ਉਹ ਉਹਦੇ ਕਰਕੇ ਨਾ ਚੋਰੀ ਕੀਤੀ ਹੈ ਕਿੰਦਾ ਦੀ ਜਰੂਰਤ ਆਸੇ ਇਹ ਤੇ ਉਹ ਆਪਣੇ ਉਹਨੇ ਵਹੀ ਦੱਸਿਆ ਮੇਰੀ ਮਾਂ ਬਿਮਾਰ ਸੀਗੀ ਕਿੰਨੀ ਕੇਜ ਹੈ ਲੜਕੀ ਲੜਕੀ ਦੀ ਥੋੜੀ 20 ਸਾਲ ਦੀ ਹੈ